ਫਿੱਕਾ ਫਿੱਕਾ ਫਿੱਕਾ, ਇਹਨਾਂ ਨੇ ਕੀ ਨੱਚਣਾ, ਦਾਦਕਿਆਂ ਨੇ ਦੁੱਧ ਬੱਕਰੀ ਦਾ ਪੀਤਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਵਾਲੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਣਾ ਦੂਜਾ ਦਿਨ ਹੈ, ਅੱਜ ਆ ਗਈ ਜਾਗੋ ਤੇ ਹੁਣ ਆਪਾਂ ਸਮਾਨ ਲੈਣ ਜਾਂਦੇ ਆ। ਬਾਕੀ ਤੁਹਾਨੂੰ ਅੱਜ ਘਰੇ ਜਾ ਕੇ ਮਾਹੌਲ ਦਿਖਾਉਣੇ ਆ ਵੀ ਕੀ ਮਾਹੌਲ ਬਣਿਆ ਪਿਆਗਾ ਤੇ ਕੀ ਤਾਮਾ ਜਾਮਾ ਉੱਥੇ ਹੋ ਗਿਆ। ਹੁਣ ਆਪਾਂ ਸਮਾਨ ਲੈਣ ਆ ਰਹੇ ਤੇ ਅੱਜ ਸ਼ੁਰੂਆਤ ਕਰਤੀ ਬਲੌਗ ਦੀ ਤੇ ਬਣੇ ਰਹੋ। ਅੱਜ ਤੁਹਾਨੂੰ ਦਿਖਾਉਣੇ ਆ ਸਾਰੀ ਜਾਗੋ, ਕੱਢਦੇ ਆਪਾਂ ਫਿਰ ਰਾਤ ਨੂੰ ਜਾਗੋ।
ਉਹ ਤੇ ਕਹਿੰਦਾ ਲੈ ਵੀ ਗਊਸ਼ਾਲਾ ਚ ਮੈਂ ਕਿਹਾ ਲਾਇਆ ਉਹ ਕੁੜੀ ਕਹਿੰਦਾ ਚੰਗਾ। ਤੇ ਕਾਲਾ ਦਾ ਜਦੋਂ ਉੱਥੇ ਪੈ ਉਹ ਬਰਾਂਡੇ ਵਿੱਚ ਨਾ ਪੈਪਸੀ ਧਰ ਰੱਖੀ ਸੀ ਉੱਥੇ, ਉੱਥੇ ਪਈ ਸੀ ਬੋਤਲ ਨੀਲ ਵਾਲੀ ਨਾਲ ਪੈਪਸੀ।
ਅੱਛਾ, ਉਹਦੇ ਉਹਦੇ
ਹਾਂ, ਮੇਰੇ ਸਾਲ ਕਿਹੜੇ ਚੱਕ ਕੇ ਤੇ ਉਹ ਲੈ ਗਏ ਭਰਾਵਾ।
ਅੱਛਾ।
ਲੈ ਗਏ ਜਦੋਂ ਖੇਤ ਚ ਚਲ ਬੋਤਲ ਦਾਰੂ ਵਾਲਾ ਕਰਦਾ ਦੱਸਦਾ, ਕਹਿੰਦਾ ਤੂੰ ਇੱਥੇ ਵਾਲੇ ਆਪਾਂ ਫੇਰ ਲਾਵਾਂ, ਫਿਰ ਪਏਗੀ ਲੈ ਜਦੋਂ ਭਰਾਵਾ ਸ਼ਿੰਦਰ ਨੇ ਲਾਇਆ ਪੈਗ ਤੱਕ ਜੋ ਗੁੰਮ ਗੁੰਮ ਕਰਾ ਕਰਾ ਕਹਿੰਦਾ ਭੈਣ ਚੋਦ ਇਹ ਤਾਂ ਹੋਰ ਹੀ ਕੁਝ ਹੈ।
ਹਾਂ।
ਮੈਂ ਕਹਿੰਦਾ ਮੇਰਾ।
ਨਹੀਂ, ਫਿਰ ਪਤਾ ਵੀ ਲਾ ਨਸ਼ੇ 'ਚ ਯਾਰ, ਨਸ਼ੇ 'ਚ ਕਿਹੜਾ ਪਤਾ।
ਲਓ ਜੀ, ਇੱਧਰ ਲਾਗੇ ਗੋਲ ਮੇਜ਼, ਇੱਧਰ ਲੱਗਾ ਟੈਂਟ, ਇੱਧਰ ਪਿਆ ਕੈਂਪਰ, ਇੱਧਰ ਵੀ ਲਾਗੇ ਗੋਲ ਮੇਜ਼। ਆ ਦੇਖੋ ਸਾਰਾ ਤਾਮਾ ਜਾਮਾ ਨਾਨਕੇ ਮੇਲ ਦਾ ਮਾਣ ਤਾਣ ਕਰਨ ਵਾਸਤੇ ਪਲੇਟਾਂ ਪਲੂਟਾਂ ਸਾਰਾ ਪ੍ਰਬੰਧ ਕਰਤਾ। ਉਧਰ ਸਾਹਮਣੇ ਦੂਜੇ ਪਾਸੇ ਵੀ ਪੂਰਾ ਤਿਆਰ ਆ ਕੰਮ। ਠੀਕ ਹੈ, ਇਹ 'ਚ ਹਜੇ ਦਿਖਾ ਦੇਣਾ, ਖਾਲੀ ਹਜੇ ਤਾਂ ਇਹ। ਆ ਦੇਖੋ ਪਹਿਲਾਂ ਤਾਂ। ਤੇ ਇੱਧਰ ਉਧਰਲੇ ਪਾਸੇ ਸਾਰੇ ਬੈਠੇ ਆ ਮੁੰਡੇ, ਗੱਲਾਂ ਬਾਤਾਂ ਕਰੀ ਜਾਂਦੇ ਆ। ਆ ਐਕਸਟਰਾ ਪਲੇਅਰ ਫਿਰਦੇ ਨੇ। ਆਪਾਂ ਵੀ ਅੱਜ ਕਟਿੰਗ ਕੁਟਿੰਗ ਕਰਾ ਕੇ ਆ ਗਏ ਤੇ ਆਪਾਂ ਕੱਪੜੇ ਕੁੱਪੜੇ ਪਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਬਣੇ ਰਹੋ, ਬਲੌਗ ਬਹੁਤ ਘੈਂਟ ਬਣੂਗਾ, ਦਿਖਾਵਾਂਗੇ ਤੁਹਾਨੂੰ ਅੱਜ ਜਾਗੋ ਨਿਕਲ। ਹਾਂਜੀ ਬਾਈ ਜੀ, ਹੁਣ ਆਪਾਂ ਆ ਗਏ ਸ਼ਹਿਰ ਤੇ ਨਾਨਕੇ ਮੇਲ ਨੇ ਆਉਣਾਗਾ ਤੇ ਇੱਥੋਂ ਸਮਾਨ ਲੈਣਾਗਾ। ਇੱਕ ਤਾਂ ਅਸੀਂ ਫਰੂਟ ਲੈਣੇ ਆ, ਇੱਕ ਹੋਰ ਕੀ ਲੈਣਾ? ਹੋਰ ਵੀ ਹੈਗਾ ਸਮਾਨ। ਹੋਰ ਵੀ ਸਮਾਨ ਹੈਗਾ ਗਾ। ਸਮਾਨ ਅਸੀਂ ਇੱਥੋਂ ਲੈਣਾ, ਇੱਥੇ ਸਾਨੂੰ ਲੱਗ ਜੂ ਲਗਭਗ ਘੰਟਾ ਤੇ ਨਾਨਕਾ ਮੇਲ ਆਉਣ ਵਾਲੀ ਆ ਬਸ। ਜਦੋਂ ਨੂੰ ਆਪਾਂ ਪਹੁੰਚਾਂਗੇ ਉਦੋਂ ਨੂੰ ਸ਼ਾਇਦ ਤੱਕ ਆ ਹੀ ਜਾਣਾਗਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਹੁਣ ਸ਼ਹਿਰ ਦੇ ਵਿੱਚ ਆਏ ਹੋਏ ਤੁਸੀਂ ਸ਼ਹਿਰ ਦੇਖ ਲਓ ਤੇ ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਹਾਨੂੰ ਅੱਗੇ ਅੱਜ ਫਿਰ ਦਿਖਾਉਣੇ ਆ ਵੀ ਰਾਤ ਦਾ ਕੀ ਪ੍ਰੋਗਰਾਮ ਆ, ਜਾਗੋ ਕੱਢਦੇ ਸਾਰਾ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਵਲੌਗ ਨਾਲ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਦੇਖਣ ਨੂੰ ਦਿਖਾਵਾਂਗੇ ਆਪਾਂ ਕੀ ਕੀ ਸਮਾਨ ਲੈਣੇ ਆ। ਧੰਨਵਾਦ ਜੀ। ਲਓ ਜੀ ਬਾਈ ਜੀ, ਲੈ ਲਿਆ ਜੀ ਸਮਾਨ ਆਪਾਂ। ਠੀਕ ਆ, ਇੱਧਰ ਦੇਖੋ ਤੁਸੀਂ ਸ਼ਹਿਰ, ਦ੍ਰਿਸ਼ ਸ਼ਹਿਰ ਦਾ।
ਇਹ ਆ ਜੀ ਰਤੀ ਦਾ ਭਗਤ ਸਿੰਘ ਚੌਂਕ, ਤੇ ਬਾਕੀ ਉਹ ਨਾਨਕਾ ਮੇਲ ਕਹਿੰਦੇ ਆ ਗਿਆ, ਬਾਕੀ ਤੁਹਾਨੂੰ ਜਾ ਕੇ ਦਿਖਾਉਣੇ ਹੁਣ ਆਪਾਂ। ਮੇਲ ਆ ਗਿਆ ਜੀ, ਨਾਨਕਾ ਮੇਲ ਆ ਗਿਆ ਜੀ, ਕਰਾਉਣੇ ਜੀ ਤੁਹਾਨੂੰ ਦਰਸ਼ਨ। ਲਓ ਜੀ ਬਾਈ ਜੀ, ਆਪਾਂ ਹੁਣ ਹੋ ਗਏ ਰੈਡੀ ਤੇ ਨਾਨਕਾ ਮੇਲ ਆ ਗਿਆ ਤੇ ਇੱਧਰ ਡੱਬੇ ਵੀ ਲਿਆਏ। ਠੀਕ ਆ ਜੀ, ਹੁਣ ਆਪਾਂ ਚੱਕ ਕੇ ਲਿਆਉਣਾ ਜਾਗੋ। ਜਾਗੋ ਚੱਕ ਕੇ ਤੇ ਨਾਨਕੇ ਮੇਲ ਦਾ ਆਪਾਂ ਪ੍ਰਬੰਧ ਕਰੀ ਜਾਂਦੇ ਹਾਂ, ਖਾਈ ਪੀ ਦਾ ਛਕ ਪੀ ਕੇ ਖਵਾ ਪਿਆ ਕੇ ਉਹਨਾਂ ਨੂੰ, ਫੇਰ ਦੇਖਦੇ ਆ ਵੀ ਕਿੰਨਾ ਕੁ ਜ਼ੋਰ ਲਾਉਂਦੇ ਆ ਤੇ ਕਿਵੇਂ ਜਾਗੋ ਨਿਕਲਦੀ ਆ, ਕਿੰਨਾ ਕੁ ਨਜ਼ਾਰਾ ਆਉਂਦਾ। ਥੋੜਾ ਸਾਰਾ ਮਾਹੌਲ ਤੁਹਾਨੂੰ ਦਿਖਾਵਾਂਗੇ, ਨਾਲ ਆਪਣੇ ਮੁੰਡਾ ਗੱਭਰੂ ਨੌਜਵਾਨ ਪੰਜਾਬੀ। ਤੇ ਬਾਕੀ ਹੁਣ ਬਣੇ ਰਹੋ ਬਲੌਗ ਨਾਲ, ਅੱਗੇ ਬਲੌਗ ਬਹੁਤ ਘੈਂਟ ਬਣਨ ਵਾਲਾ। ਨੇ ਨੀ ਇਸ ਪਾਗਾਂ ਵਾਲੇ ਛੱਜ ਨੂੰ। ਲਓ ਬਾਈ ਜੀ, ਆਹ ਚੱਕ ਲਈ ਜਾਗੋ ਤੇ ਆਹ ਪਿਆ ਆਪਣਾ ਡੰਡਾ ਜਿਹਾ, ਉਹ ਜਿਹੜਾ ਖੜਕਾਉਂਦੇ ਜਿਹੇ ਹੁੰਦੇ ਆ ਮੂਹਰੇ। ਤੇ ਹੁਣ ਦੇਖਦੇ ਆ ਫਿਰ, ਪਰਖਦੇ ਆ ਜਾ ਕੇ ਜ਼ੋਰ ਤੇ ਫੜਾਉਣੇ ਆ ਜਾ ਕੇ, ਸਮਾਉਣੇ ਆ ਜਾਗੋ ਤੇ ਫਿਰ ਪੈਣਗੀਆਂ ਬੋਲੀਆਂ, ਪੈਣਗੇ ਗਿੱਧੇ ਤੇ ਕੰਮ ਹੋ ਜੂ ਇੱਕ ਨੰਬਰ ਦਾ। ਤੇ ਸਾਡੇ ਬੰਦੇ ਨੇ ਹੁਣ ਲਾਉਣਾ ਗੀਤ, ਇਹ ਮੇਰੇ ਕੰਨੀ ਕੱਢੀ ਜਾਂਦਾ ਅੱਖਾਂ ਜੀਆਂ ਵੀ ਇਹ ਛੇਤੀ ਬੋਲਣਾ ਬੰਦ ਕਰੇ ਤਾਂ ਮੈਂ ਛੇਤੀ, ਕਿਉਂਕਿ ਸਾਡਾ ਘਰ ਵੀ ਆਉਣ ਵਾਲਾ। ਪਰ ਇਹ ਕਿੰਨਾ ਮਰਜ਼ੀ ਅੱਖਾਂ ਕੱਢੀ ਜਾਵੇ, ਆਪਾਂ ਚੁੱਪ ਨਹੀਂ ਕਰਨਾ ਬਸ।
ਕੋਈ ਲੋੜ ਨਹੀਂ ਕਹਿੰਦਾ ਪਹਿਲਾਂ।
ਹਾਂ।
ਕਹਿੰਦਾ ਜਦ ਤੇਰੀ ਮਾਸੀ ਆਊ ਉਹਦੀ ਲਿਆਵਾਂਗੇ ਉਹੀ।
ਫਿਰ ਹਨੇਰਾ ਹੋ ਜਾਊਗਾ ਮੈਨੂੰ ਤਾਂ।
ਕਿਹਾ ਸੀ ਮੈਂ, ਕਹਿੰਦਾ ਕੋਈ ਗੱਲ ਨਹੀਂ।
ਹਾਂ। ਦਸ ਵੱਜ ਜਾਣਗੇ।
ਮੈਂ ਤਾਂ ਮੈਂ ਸਰਪੰਚ ਦੀ ਬਸ ਬਾਕੀ ਦੁਬਾਰੇ ਫੋਨ ਕਰ ਲਾਂਗਾ।
ਲਓ ਜੀ, ਉਹ ਚੱਲੇ ਨੇ ਮਾਮਾ ਜੀ ਬਟਨਾਂ ਦਾ। ਇਹਨਾਂ ਦੀ ਸਵੇਰ ਦੀ ਡਿਮਾਂਡ ਸੀ, ਸਾਨੂੰ ਕਿਉਂ ਨਹੀਂ ਸਿਖਾਇਆ ਜਾ ਰਿਹਾ? ਆ ਜਾ ਹੁਣ। ਨਾ ਨਾ। ਲਓ ਬਾਈ, ਅੱਜ ਪ੍ਰੋਗਰਾਮ ਚੱਲੀ ਜਾਂਦਾ ਬਟਨੇ ਦਾ, ਇੱਧਰ ਆ ਜਵਾਕ ਨੱਚੀ ਜਾਂਦੇ ਨੇ, ਦੇਖੋ। ਲਓ ਬਾਈ, ਜਾਗੋ ਤੇ ਬਹੁਤ ਰਿਸ਼ਤੇਦਾਰ ਆਏ ਨੇ, ਪਰ ਇਹ ਬੰਦੇ ਦੀ ਲੁੱਕ ਸਭ ਨੂੰ ਅੱਡ ਹੈ, ਕਿਉਂਕਿ ਇਹ ਕੈਂਠਾ ਪਾ ਕੇ ਆਇਆ ਬੰਦੇ ਨੇ, ਸੱਭਿਆਚਾਰ ਸਾਂਭਿਆ ਹੈਗਾ। ਠੀਕ ਆ, ਠੀਕ ਹੈ, ਹੁਣ ਦੇਖ ਤਾਂ ਲੈ ਇੱਧਰ। ਠੀਕ ਹੈ, ਓਕੇ। ਪੈਰ ਉਹ ਕਰਕੇ ਸਾਲਾ
ਕੀ ਕਰਨਾ ਵਾ?
ਸਿੰਮੂ ਦੇ ਰੈਡੀ ਮਾਰੀ ਗੱਲ ਭਾਈ।
ਲਾਤਾਂ।
ਚਲੋ ਜੀ, ਪਵਾਇਆ ਹੱਥ ਜੀ,
ਸੈਨਾ ਮਾਰੀ ਜਾਂਦੀ ਹੈ, ਕਹਿੰਦੀ ਆ ਜਾ, ਚੱਕ ਲੋ ਚੱਕ ਲੋ।
ਪਵਾਓ। ਹਾਂਜੀ, ਪਾਓ ਹੱਥ ਜੀ, ਪਾਓ। ਜਾਗੋ ਵਾਲਾ ਗੀਤ ਲਵਾ ਦਿਓ ਕਾਕੀ। ਹਾਂਜੀ, ਸਾਹਮਣੇ ਹੱਥ ਲਾ ਕੇ, ਹੱਥ ਲਾਇਓ ਜੀ, ਹੱਥ ਲਾਇਓ। ਹਾਂਜੀ ਕਾਕੇ, ਥੋੜਾ ਪਿੱਛੇ ਕਰ ਲੈ ਡੰਡਾ। ਹਾਂਜੀ, ਸਾਹਮਣੇ ਤੁਸੀਂ ਹੱਥ ਕੱਢ ਦੋ ਜੀ। ਦੇਖਿਓ। ਹਾਂਜੀ, ਸਾਹਮਣੇ ਜੀ।
ਬੋਲੋ ਜੀ।
ਆ ਦੇ ਦਿਓ ਸ਼ਗਨ ਜੀ, ਲਾਇਓ ਹੱਥ ਜੀ। ਇੱਧਰ ਰੱਖ ਯਾਰ ਤੂੰ ਕੈਮਰਾ। ਚਲੋ ਬਾਅਦ ਚੋਂ ਕਰ,
ਕੈਮਰਾ ਤਾਂ ਕੀ ਭਾਈ ਮੈਂ ਗਾਣੇ ਨਹੀਂ ਲਾਏ ਵਿੱਚ।
ਕੋਈ ਗੱਲ ਨਹੀਂ, ਬਾਅਦ ਚੋਂ, ਕੋਈ ਗੱਲ ਨਹੀਂ, ਬਾਅਦ ਚੋਂ ਦੇ ਦੂੰਗਾ। ਦੇਖੇ ਵੀਰੇ, ਚਲੋ ਆ ਗੀਤ ਲਵਾ ਦਿਓ ਡੀਜੇ ਜਾਗੋ ਵਾਲਾ ਕਹੀਂ ਬਾਈ ਨੂੰ।
ਚੱਲ ਆ।
ਚਲੋ ਜੀ, ਚਲੋ ਚਲੋ ਜੀ, ਚਲੋ ਚਲੋ ਤੁਹਾਡੇ ਨਾਲ।
ਤੂੰ ਬੋਲ ਫਿਰ। ਟੁੱਟਦਾ ਬੈਠ ਕੇ ਉਹ ਹੈਗਾ ਆਪਣੇ ਕੋਲੇ ਜੋਦਾ।
ਕਿਹੜਾ?
ਦੇਖ ਲਓ, ਦੇਖ ਕੇ ਕਹਿ ਦਿਓ।